ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਾਪ ਸ੍ਰੀ ਮੁਖ ਵਾਕ ਪਾਤਸ਼ਾਹੀ ਦਸਵੀਂ ਛਪੈ ਛੰਦ ਤਵ ਪ੍ਰਸਾਦ। ਚੱਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਹਿਨ ਜੇ ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨ ਸਕਤ ਕੇ। ਅਚਲ ਮੂਰਤ ਅਨੁਭਉ ਪ੍ਰਕਾਸ਼ ਮਤੋਜ ਕਹੀਜੈ ਕੋਟ ਇੰਦਰ ਇੰਦਰਾਣ। ਸਾਹੇ ਸਹਾਣ ਗਣੀਜੈ ਤ੍ਰਿਭੁਵਨ ਮਹੀਪ ਸੁਰ ਨਰ ਅਸੁਰ ਨੇਤ ਨੇਤ ਬੰਤਰਣ ਕੈਤ। ਤਵ ਸਰਬ ਨਾਮ ਕਥੈ ਕਵਨ ਕਰਮ ਨਾਮ ਵਰਨਤ ਸਮਤ ਭੁਜੰਗ ਪ੍ਰਿਆਦ ਛੰਦ। ਨਮਸਤੰ ਕਾਲੇ ਨਮਸਤੰ ਕਿਰਪਾਲੇ ਨਮਸਤੰ ਰੂਪੇ ਨਮਸਤੰ ਅਨੂਪੇ ਨਮਸਤੰ ਵੇਖੇ ਨਮਸਤੰ ਲੇਖੇ ਨਮਸਤੰ ਅਕਾਏ ਨਮਸਤੰ ਅਜਾਏ ਨਮਸਤੰ ਅਗੰਜੇ ਨਮਸਤੰ ਪੰਜੇ ਨਮਸਤੰ ਨਾਮੇ ਨਮਸਤੰ ਠਾਮੇ ਨਮਸਤੰ ਅਕਰਮੰ ਨਮਸਤੰ ਅਧਰਮੰ ਨਮਸਤੰ ਅਨਾਮੰ ਨਮਸਤੰ ਤਾਮ ਨਮਸਤੰ ਅਜੀਤੇ ਨਮਸਤੰ ਬੀਤੇ ਨਮਸਤੰ ਬਾਹੇ ਨਮਸਤੰ ਅਟਾਹੇ ਨਮਸਤੰ ਅਨੀਲੇ ਨਮਸਤੰ ਅਨਾਦੇ ਨਮਸਤੰ ਅਛੇਦੇ ਨਮਸਤੰ ਅਗਾਦੇ ਨਮਸਤੰ ਅਗੰਜੇ ਨਮਸਤੰ ਅਪੰਜੇ ਨਮਸਤੰ ਉਦਾਰੇ ਨਮਸਤੰ ਬਾਰੇ ਨਮਸਤੰ ਸੁਇਕੈ ਨਮਸਤੰ ਅਨੇਕੈ ਨਮਸਤੰ ਅਭੂਤੇ ਨਮਸਤੰ ਅਜੂਪੇ ਨਮਸਤ ਨਿਰਕਰਮੇ ਨਮਸਤ ਨਿਰਪਰਮੇ ਨਮਸਤ ਨਿਰਦੇਸੇ ਨਮਸਤ ਨਿਰਵੇਸੇ ਨਮਸਤ ਨਿਰਨਾਮੇ ਨਮਸਤ ਨਿਰਕਾਮੇ ਨਮਸਤ ਨਿਰਦਾਤੇ ਨਮਸਤ ਨਿਰਗਾਤੇ ਨਮਸਤ ਨਿਰਦੂਤੇ ਨਮਸਤ ਅਭੂਤੇ ਨਮਸਤੰ ਅਲੋਕੇ ਨਮਸਤੰ ਸ਼ੋਕੇ ਨਮਸਤ ਨਿਰਤਾਪੇ ਨਮਸਤੰ ਥਾਪੇ ਨਮਸਤੰ ਤਰਵਾਪੇ ਨਮਸਤ ਨਿਰਤਾਪੇ ਨਮਸਤੰ ਅਥਾਪੇ ਨਮਸਤੰ ਤ੍ਰਿਮਾਨੇ ਨਮਸਤ ਨਿਧਾਨੇ ਨਮਸਤੰ ਅਗਾਏ ਨਮਸਤੰ ਅਬਾਏ ਨਮਸਤੰ ਤ੍ਰਿਵਰਗੇ ਨਮਸਤੰ ਸਰਗੇ ਨਮਸਤੰ ਪ੍ਰਭੋਗੇ ਨਮਸਤੰ ਸਯੋਗੇ ਨਮਸਤੰ ਅਰੰਗੇ ਨਮਸਤੰ ਅਭੰਗੇ ਨਮਸਤੰ ਅਗਾਮੇ ਨਮਸਤਸਤਰਮੇ ਨਮਸਤੰ ਜਲਾਸਰੇ ਨਮਸਤੰ ਨਿਰਾਸਰੇ ਨਮਸਤੰ ਅਜਾਤੇ ਨਮਸਤੰ ਅਬਾਤੇ ਨਮਸਤੰ ਅਮਜਵੇ ਨਮਸਤਸਤ ਅਜਵੇ ਦੇਸੰ ਦੇਸੇ ਨਮਸਤੰ ਵੇਸੇ ਨਮਸਤ ਨਿਰਦਾਮੇ ਨਮਸਤ ਨਿਰਬਾਮੇ ਨਮੋ ਸਰਬ ਕਾਲੇ ਨਮੋ ਸਰਬ ਦਿਆਲੇ ਨਮੋ ਸਰਬ ਰੂਪੇ ਨਮੋ ਸਰਬ ਭੂਪੇ ਨਮੋ ਸਰਬ ਗਾਪੇ ਨਮੋ ਸਰਬ ਥਾਪੇ ਨਮੋ ਸਰਬ ਕਾਲੇ ਨਮੋ ਸਰਬ ਪਾਲੇ ਨਮਸਤਸ ਦੀਵੈ ਨਮਸਤੰ ਅਭੀਵੈ ਨਮਸਤੰ ਅਜਨਮੇ ਨਮਸਤੰ ਸੁਬਨਮੇ ਨਮੋ ਸਰਬ ਗਾਉਣੇ ਨਮੋ ਸਰਬ ਪੌਣੇ ਨਮੋ ਸਰਬ ਰੰਗੇ ਨਮੋ ਸਰਬ ਭੰਗੇ ਨਮੋ ਕਾਲ ਕਾਲੇ ਨਮੋ ਸਦਿਆਲੇ ਨਮਸਤੰ ਅਬਰਨੇ ਨਮਸਤੰ ਅਮਰਨੇ ਨਮਸਤੰ ਜਰਾਰੰ ਨਮਸਤੰ ਕਿਰਤਾਰੰ ਨਮੋ ਸਰਬ ਤੰਦੇ ਨਮੋ ਸਤਬੰਦੇ ਨਮਸਤੰ ਨਿਰਸਾਕੇ ਨਮਸਤੰ ਨਿਰਵਾਕੇ ਨਮਸਤੰ ਰਹੀਮੇ ਨਮਸਤੰ ਕਰੀਮੇ ਨਮਸਤੰ ਅਨੰਤੇ ਨਮਸਤੰ ਮਹੰਤੇ ਨਮਸਤਸਤਰਾਗੇ ਨਮਸਤੰ ਸੁਹਾਗੇ ਨਮੋ ਸਰਬ ਸੁਖ ਨਮੋ ਸਰਬ ਭੂਖ ਨਮੋ ਸਰਬ ਕਰਤਾ ਨਮੋ ਸਰਬ ਹਰਤਾ ਨਮੋ ਜੋਗ ਜੋਗੇ ਨਮੋ ਭੋਗ ਭੋਗੇ ਨਮੋ ਸਰਬ ਦਿਆਲੇ ਨਮੋ ਸਰਬ ਪਾਲੇ। ਚਾਚੜੀ ਸ਼ਾਂਤੋ ਪ੍ਰਸਾਦ। ਰੂਪ ਹੈ ਅਨੂਪ ਹੈ ਜੋ ਹੈ ਭੂ ਲੇਖ ਭੇਖ ਨਾਮ ਕਾਮ ਦੇਹ ਪੇਹ ਜੀਤ ਭੀਤ ਤ੍ਰਮਾਨ ਨਿਦਾਨ। ਤ੍ਰਿਵਰਗ ਸਰਗ ਨੀਲਾ ਨਾਦ ਜੀਹ ਅਜਾਦ ਜਨਮ ਵਰਨ ਭੂਤ ਵਰਨ ਗੰਜ ਪੰਜ ਚੂਜ ਚੰਜ। ਅਮੀਖ ਰਫੀਕ ਦੰਦ ਬੰਦ ਨਿਰਬੂਜ ਸੂਜ ਕਾਲ ਹੈ ਜਾਲ ਹੈ ਲਾਹ ਜਾਇ। ਅਨੰਤ ਮੰਤ ਲੀਕ ਨਿਰਸੀਕ ਹੈ ਨਿਰਲੰਭ ਸਮ ਗਮ ਜਮ ਭੂਤ ਛੂਤ ਲੋਕ ਸ਼ੋਕ। ਕਰਮ ਪਰਮ ਜੀਤ ਪੀਤ ਬਾਹ ਅਗਾਹ ਮਾਨ ਨਿਧਾਨ ਨੇਕ ਫਿਰ ਏਕ। ਜੰਗ ਪਰਿਆਦ ਛੰਦ। ਨਮੋ ਸਰਮਾਨੇ ਸਮਸਤ ਨਿਧਾਨੇ ਨਮੋ ਦੇਵ ਦੇਵੇ ਪੇਖੀ ਭੇਵੇ ਨਮੋ ਕਾਲ ਕਾਲੇ ਨਮੋ ਸਰਬ ਪਾਲੇ ਨਮੋ ਸਰਬ ਗਾਣੇ ਨਮੋ ਸਰਬ ਪੌਣੇ। ਅਨੰਗੀ ਨਾਥੇ ਨਿਰਸੰਗੀ ਪਰਮਾਥੇ ਨਮੋ ਮਾਨ ਬਾਨੇ ਨਮੋ ਮਾਨ ਮਾਨੇ ਨਮੋ ਚੰਦਰ ਚੰਦਰੇ ਨਮੋ ਪਾਨ ਪਾਨੇ। ਨਮੋ ਗੀਤ ਗੀਤੇ ਨਮੋ ਤਾਨ ਤਾਨੇ ਨਮੋ ਨਿਰਤ ਨਿਰਤੇ ਨਮੋ ਨਾਦ ਨਾਦੇ ਨਮੋ ਪਾਨ ਪਾਨੇ ਨਮੋ ਬਾਦ ਬਾਦੇ। ਅਨੰਗੀ ਨਾਮੇ ਸਮਸਤੀ ਸਰੂਪੇ ਪ੍ਰਭੰਗੀ ਪਰਮਾਥੇ ਸਮਸਤੇ ਉਤੇ ਕਲੰਕ ਮੇ ਨਾਨਕ ਕਲੰਕੀ ਸਰੂਪੇ। ਨਮੋ ਰਾਜ ਰਾਜੇਸ਼ਰਮ ਪਰਮ ਰੂਪੇ ਨਮੋ ਜੋਗ ਜੋਗੇਸ਼ਰਮ ਪਰਮ ਸਿੱਧੇ ਨਮੋ ਰਾਜ ਰਾਜੇਸ਼ਰਮ ਪਰਮ ਬਿਰਦੇ। ਨਮੋ ਸ਼ਸਤਰ ਬਾਣੇ ਨਮੋ ਅਸਤਰ ਮਾਣੇ ਨਮੋ ਪਰਮ ਗਿਆਤਾ ਨਮੋ ਲੋਕ ਮਾਤਾ ਵੇਖੇ ਪਰਮੇ ਭੋਗੇ ਅਭੁਗਤੇ। ਨਮੋ ਜੋਗ ਜੋਗੇਸ਼ਰਮ ਪਰਮ ਜੁਗਤੇ ਨਮੋ ਨਿਤ ਨਾਰਾਇਣੇ ਕਰੂਰ ਕਰਮੇ ਨਮੋ ਪ੍ਰੇਤ ਪਰੇ ਦੇਵੇ ਸਤਰਮੇ। ਨਮੋ ਰੋਗ ਹਰਤਾ ਨਮੋ ਰਾਗ ਰੂਪੇ ਨਮੋ ਸ਼ਾਹ ਸ਼ਾਹ ਨਮੋ ਭੂਪੇ। ਨਮੋ ਦਾਨ ਦਾਨੇ ਨਮੋ ਮਨ ਮਾਨੇ ਨਮੋ ਰੋਗ ਰੋਗੇ ਨਮਸਤੰ ਸਨਾਨੇ ਨਮੋ ਮੰਤਰ ਮੰਤਰ ਨਮੋ ਜੰਤਰ ਜੰਤਰ ਨਮੋ ਇਸ਼ਟ ਇਸ਼ਟੇ ਨਮੋ ਤੰਤਰ ਤੰਤਰ ਸਦਾ ਚਦਾਨ ਸਰਬੰ ਪ੍ਰਣਾਸੇ। ਅਨੂਪੇ ਰੂਪੇ ਸਮਸਤ ਨਿਵਾਸੀ ਸਦਾ ਸਿੱਧਦਾ ਬੁੱਧਦਾ ਬਿਰਦ ਕਰਤਾ ਦੋ ਅਰਧ ਅਰਧੰ ਆਗੰ ਗੋਗ ਹਰਤਾ। ਪਰਮ ਪਰਮ ਪਰਮੇਸ਼ਰਮ ਪਰੋਸ਼ ਬਾਲੰ ਸਦਾ ਸਰਬਦਾ ਸਿੱਧ ਦਾਤਾ ਦਿਆਲੰ ਛੇਦੇ ਅਭੇਦੀ ਨਾਮ ਅਕਾਮੰ। ਸਮਸਤੋ ਬਰਾਜੀ ਸਮਸਤ ਧਾਮੁ ਤੇਰਾ ਜੋਰ ਚਾਚਰੀ ਛੰਦ। ਜਲੇ ਹਥ ਲਿਆ ਬੀਤ ਬੀਹ ਪ੍ਰਭੂ ਹੈ ਜੋ ਦੇਸ ਭੇਸ ਭੁਜੰਗ ਪ੍ਰਿਆਦ ਛੰਦ। ਤਵ ਪ੍ਰਸਾਦ। ਅਗਾ ਦੇਵਾ ਦੇ ਨੰਦੀ ਸਰੂਪੇ ਨਮੋ ਸਰਮਾਨੇ ਸਮਸਤ ਨਿਦਾਨੇ ਨਮਸਤ ਨਿਰਨਾਥੇ ਨਮਸਤੰ ਪਰਮਾਥੇ। ਨਮਸਤੰ ਗੰਜੇ ਨਮਸਤੰ ਅਬੰਜੇ ਨਮਸਤੰ ਅਕਾਲੇ ਨਮਸਤੰ ਅਪਾਲੇ ਨਮੋ ਸਰਬ ਦੇਸੇ ਨਮੋ ਸਰਵ ਵੇਸੇ। ਨਮੋ ਰਾਜ ਰਾਜੇ ਨਮੋ ਸਾਜ ਸਾਜੇ ਨਮੋ ਸ਼ਾਹ ਸ਼ਾਹੇ ਨਮੋ ਮਾਹ ਮਾਏ। ਨਮੋ ਗੀਤ ਗੀਤੇ ਨਮੋ ਪ੍ਰੀਤ ਪ੍ਰੀਤੇ ਨਮੋ ਰੋਖ ਰੋਖੇ ਨਮੋ ਸੁਖ ਸੁਖੇ। ਨਮੋ ਸਰਬ ਰੋਗੇ ਨਮੋ ਸਰਬ ਭੋਗੇ ਨਮੋ ਸਰਬ ਜੀਤ ਨਮੋ ਸਰਬ ਪੀਤ ਨਮੋ ਸਰਬ ਗਿਆਨ ਨਮੋ ਪਰਮਤਾਨ ਨਮੋ ਸਰਬ ਮੰਤਰ ਨਮੋ ਸਰਬ ਜੰਤਰੰ। ਨਮੋ ਸਰਬ ਦ੍ਰਿਸ਼ੰ ਨਮੋ ਸਰਬ ਕ੍ਰਿਸ਼ਨ ਨਮੋ ਸਰਬ ਰੰਗੇ ਤਰਭੰਗੀ ਅਨੰਗੇ ਨਮੋ ਜੀਵ ਜੀਵ ਨਮੋ ਬੀਜ ਬੀਜੇ। ਅਖੀਜੇ ਬੀਜੇ ਸਮਸੰ ਸਿਜੇ ਕਿਰਪਾਲੰ ਸਰੂਪੇ ਕੁਕਰਮੰ ਪ੍ਰਨਾਸੇ ਸਦਾ ਸਰਵਦਾ ਰਿਦ ਸਿਧੰ ਨਿਵਾਸੀ।
ਚਰਪਟ ਛੰਦ ਤਉ ਪ੍ਰਸਾਦ। ਅੰਮ੍ਰਿਤ ਕਰਮੇ ਬਰ ਧਰਮੇ ਖਲ ਜੋਗੇ ਚਲ ਭੋਗੇ ਚਲ ਰਾਜੇ ਡਲ ਸਾਜੇ। ਅਖਲ ਧਰਮ ਅਲਖ ਕਰਮ ਸਰਵੰ ਦਾਤਾ ਸਰਵੰ ਗਿਆਤਾ ਸਰਵੰ ਭਾਨੇ ਸਰਵੰ ਮਾਨੇ। ਸਰਵੰ ਪ੍ਰਾਨ ਸਰਵੰ ਤਰਾਣ ਸਰਵੰ ਭੁਗਤਾ ਸਰਵੰ ਜੋਤਾ ਸਰਵੰ ਦੇਵੰ ਸਰਵੰ ਭੇਵੰ ਸਰਵੰ ਕਾਲੇ ਸਰਵੰ ਪਾਲੇ। ਰੁਆਲ ਸ਼ੰਤ ਪ੍ਰਸਾਦ। ਆਦ ਰੂਪ ਨਾਦ ਮੂਰਤ ਜੋਨ ਪੁਰਖ ਅਪਾਰ। ਸਰਬ ਮਾਨ ਤ੍ਰਿਮਾਨ ਦੇਵ ਭੇਵ ਆਦ ਉਦਾਰ। ਸਰਬਪਾਲ ਸਰਬ ਕਾਲ ਸਰਬ ਕੋਪਨ ਕਾਲ। ਜਤ ਤਤਰ ਵਿਰਾਜੇ ਅਦੂਤ ਰੂਪ ਰਸਾਲ। ਨਾਮ ਠਾਮ ਨ ਜਾਤ ਜਾ ਕਰ ਰੂਪ ਰੰਗ ਨ ਰੇਖ। ਆਦ ਪੁਰਖ ਉਦਾਰ ਮੂਰਤ ਜੋਨ ਆਦ ਸੇਖ। ਦੇਸ ਔਰ ਨ ਭੇਜਾ ਕਰ ਰੂਪ ਰੇਖ ਨਾ ਰਾਗ। ਜਤਰ ਤਤਰ ਦਿਸਾ ਫਿਸਾ ਹੋਇ ਫੈਲਿਓ ਅਨੁਰਾਗ। ਨਾਮ ਕਾ ਬਿਹਨ ਬਿਖਤ ਦਮ ਹੋ ਨ ਜਾਹੇ। ਸਰਮਾਨ ਸਰਬਤਰ ਮਾਨ ਸਦੈ ਮਾਨ ਤਾਏ। ਏਕ ਮੂਰਤ ਅਨੇਕ ਦਰਸ਼ਨ ਕੀਨ ਰੂਪ ਅਨੇਕ। ਖੇਲ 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 ਅਨੰਤ ਕੋ ਫਿਰ ਏਕ। ਦੇਵ ਬੀਵ ਨਾ ਜਾਣੀ ਜੇ ਵੇਦ ਔਰ ਕਤੀਬ। ਰੂਪ ਰੰਗ ਨਾ ਜਾਤ ਪਾਤ ਸੋ ਜਾਣੀ। ਕਿਹ ਜੇਵ ਤਾਤ ਮਤ ਨ ਜਾਤ ਜਾ ਕਰ ਜਨਮ ਮਰਨ ਵਿਹੀਨ। ਚਕਰ ਬਕਰ ਫਿਰੈ ਜਦਰ ਜਗ ਮਾਨਹੀ ਪੁਰਦੀਨ। ਲੋਕ ਚੌਦਹ ਕੇ ਵਿਖੈ ਜਗ ਜਾਪੇ ਜਿਹ ਜਾਪ। ਆਦਿ ਨਾਦ ਮੂਰਥ ਥਾਪਿਓ ਸਭੈ ਜੇ ਥਾਪ। ਪਰਮ ਰੂਪ ਨੀਤ ਮੂਰਤ ਪੂਰਨ ਪੁਰਖ ਅਪਾਰ। ਸਰਬ ਵਿਸਵ ਰਚਿਓ ਸਯੰਭਵ ਗਣਨ ਭੰਜਨ ਹਾਰ। ਕਾਲਹੀਨ ਕਲਾ ਸੰਯੁਕਤ ਕਾਲ ਪੁਰਖ ਆਦੇਸ। ਧਰਮ ਤਾਮਸ ਪਰਮ ਰਹਿਤ ਭੂਤ ਲਖ ਭੇਸ। ਅੰਗ ਰਾਗ ਨ ਰੰਗ ਜਾ ਕੈ ਜਾਤ ਪਾਤ ਨ ਨਾਮ। ਗਰਭ ਗੰਜਨ ਦੁਸ਼ਟ ਭੰਜਨ ਮੁਕਤ ਦਾਇਕ ਕਾਮ। ਆਪ ਰੂਪ ਮੇਕਨ ਸਤਤ ਏਕ ਪੁਰਖ ਅਵਧੂਤ। ਗਰਭ ਗੰਜਨ ਸਰਬ ਭੰਜਨ ਆਦ ਰੂਪ ਸੂਤ। ਅੰਗਹੀਨ ਬੰਗ ਨਾਤਮ ਏਕ ਪੁਰਖ ਅਪਾਰ। ਸਰਬ ਲਾਇਕ ਸਰਬ ਕਾਇਕ ਸਰਬ ਕੋ ਪ੍ਰਤਪਾਰ। ਸਰਬ ਗੰਤਾ ਸਰਬ ਹੰਤਾ ਸਰਬਤੀ ਅਨਭੇਖ। ਸਰਬ ਸ਼ਾਸਤਰ ਨਾ ਜਾਣੇ ਜੇ ਰੂਪ ਰੰਗ ਅਰ ਰੇਖ। ਪਰਮ ਵੇਦ ਪੁਰਾਨ ਜਾਗੈ ਨਿਤ ਭਗਤ ਨਿਤ। ਕੋਟ ਸਿਮਰਤ ਪੁਰਾਨ ਸ਼ਾਸਤਰ ਨਾ ਆਵਹੀ ਬਹੁ ਚਿਤ। ਮਦ ਬਾਰ ਸ਼ੰਤ ਪ੍ਰਸਾਦ। ਗੁਣ ਗਾਨ ਦਾਰ ਮਹਿਮਾ ਪਾਰਸ ਨ ਭੰਗ ਉਪਮਾ ਅਨੰਗਨ ਭਉ ਪ੍ਰਕਾਸ਼ ਨਿਸ ਦਿਨ ਅਨਾਸ। ਅਜਾਨ ਬਾਹੁ ਸਾਹਨ ਸਾਹੋ ਰਾਜਾਨ ਰਾਜ ਪਾਨਨ ਪਾਨ ਦੇਵਾਨ ਦੇਵ ਉਪਮਾ ਮਹਾਨ। ਇੰਦਰਾਨ ਇੰਦਰ ਬਾਲਾਨ ਬਾਲ ਰੰਕਾਨ ਰੰਕਲਾਨ ਕਾਲਨ ਭੂਤੰਗ ਆਪਾ ਪੰਗਤ ਮਿਤ ਅਪਾਰ ਗੁਣ ਗਨ ਉਦਾਰ। ਮੁਨ ਗਨ ਪ੍ਰਣਾਮ ਨਿਰਭੈ ਕਾਮ ਦੁਧ ਪ੍ਰਚੰਡ ਮਿਤ ਗਤ ਅਖੰਡ ਅਲਸੈ ਕਰਮ ਦ੍ਰਿਸ਼ੈ ਧਰਮ ਸਰਬਾਪਨ ਰਾਜਨ ਦਦ ਬਾਢ ਚਾਚਰੀ ਛੰਦ ਪ੍ਰਸਾਦ। ਗੋਬਿੰਦੇ ਮੁਕੰਦੇ ਦਾਰੇ ਪਾਰੇ ਹਰਿ ਅੰਕਰਿ ਨਿਰਨਾਮੇ ਕਾਮੇ ਭੁਜੰਗ ਪ੍ਰਿਆਦ ਛੰਦ।
ਚਤਰ ਚਕਰ ਕਰਤਾ ਚਤਰ ਚਕਰ ਹਰਤਾ, ਚਤਰ ਚਕਰ ਦਾਨੇ ਚਤਰ ਚਕਰ ਜਾਨੇ, ਚਤਰ ਚਕਰ ਵਰਤੀ ਚਤਰ ਚਕਰ ਵਰਤੀ, ਚਤਰ ਚਕਰ ਬਾਲੇ ਚਤਰ ਚਕਰ ਕਾਲੇ, ਚਤਰ ਚਕਰ ਬਾਸੇ ਚਤਰ ਚਕਰ ਵਾਸੇ, ਚਤਰ ਚਕਰ ਮਾਨਿਆ ਚਤਰ ਚਕਰ ਦਾਨਿਆ। ਚਾਚਰੀ ਛੰਦ ਨ ਸਤਰਾ ਨ ਮਿੱਤਰ ਨ ਭਰਮ ਨ ਵਿਤਰੈ ਨ ਕਰਮ ਨ ਕਾਏ ਜਨਮ ਜਾਏ। ਨਾ ਚਿਤਰੈ ਨ ਮਿੱਤਰੈ ਪਰਿ ਪਵਿੱਤਰੈ ਪ੍ਰਥੀਸੈ ਦੀਸੈ ਦ੍ਰਿਸੈ ਕ੍ਰਿਸੈ ਭਗਵਤੀ ਸ਼ਾਂਤੋ ਪ੍ਰਸਾਦ ਕਸਤੇ ਕੇ ਆਸ਼ਿਜ ਦਿਸੈ। ਕੇ ਅਬਿਜ ਬਿਸੈ ਕੇ ਅਗੰਜ ਕਰਮੈ ਕੇ ਬੁਝ ਭਰਮੈ ਕੇ ਬੁਝ ਲੋਕੈ ਕੈ ਸੁਖੈ ਕੇ ਦੂਤ ਵਰਨੈ ਕੇ ਊਤ ਕਰਨੈ ਕੇ ਰਾਜੰ ਪ੍ਰਵਾਹਿ। ਇਤਰਮੰ ਤੁਜਾ ਕੇ ਸੁਖ ਵਰਨੈ ਸਰਬਾ ਪਰਨੈ ਜਗਤਾਂ ਕਰਤੀਆਂ ਛਤਰਾਂ ਛਤਰੀਆਂ ਕੇ ਬਰਮੰ ਸਰੂਪੈ ਕੇ ਅਨੁਭਉ ਨੂਪੈ। ਕੀ ਆਦ ਦੇਵ ਕੇ ਆਪ ਭੇਵ ਕੇ ਚਤਰੰਗ ਮਹੀਨਾ ਕੇ ਕਾ ਦੀਨਾ ਕੇ ਰੋਜੀ ਰਜਾ ਕਰ ਹਿਮੈ ਰਹਾਕੈ। ਕਿ ਪਾਕ ਬੈਭ ਕੇ ਬਲ ਗੈਬ ਕੇ ਫਲ ਗਨਾਕਸ਼ਾਨ ਸ਼ਾਹ ਕਾਰਨ ਕੁਨੇਦਾ ਕੇ ਰੋਜੀ ਦੇਂਦਾ। ਕਿ ਰਾਜ ਕਰੀ ਮੈਂ ਕਰਮ ਕਰੀ ਮੈਂ ਸਰਬੰ ਕਲੀਆਂ ਸਰਬੰ ਦਲੀਆਂ ਕੇ ਸਰਬਤਰ ਮਾਨੈ ਕੇ ਸਰਬਤਰ ਦਾਨੈ। ਕੀ ਸਰਬਤਰ ਗਾਉਣੈ ਕੀ ਸਰਬਤਰ ਪਾਉਣੈ ਕੀ ਸਰਬਤਰ ਦੀਸੈ ਕੀ ਸਰਬਤਰ ਵਿਸੈ ਕੀ ਸਰਬਤਰ ਰਾਜਾ ਕੀ ਸਰਬਤਰ ਸਾਜੈ। ਕੀ ਸਰਬਤਰ ਦੀਨਾ ਕੀ ਸਰਬਤਰ ਲੀਨਾ ਕੀ ਸਰਬਤਰ ਜਾਉ ਕੀ ਸਰਬਤਰ ਪਾਉ ਕੀ ਸਰਬਤਰ ਦੀਸੈ ਕੀ ਸਰਬਤਰ ਪੀਸੈ ਕੀ ਸਰਬਤਰ ਕਾਲੈ ਕੀ ਸਰਬਤਰ ਪਾਲੈ। ਕੀ ਸਰਬਤਰ ਹੰਤਾ ਕੀ ਸਰਬਤਰ ਗੰਤਾ ਕੀ ਸਰਬਤਰ ਵੇਖੀ ਕੀ ਸਰਬਤਰ ਵੇਖੀ ਕੀ ਸਰਬਤਰ ਕਾਜੈ ਕੀ ਸਰਬਤਰ ਰਾਜੈ। ਕੀ ਸਰਬਤਰ ਸੁਖੈ ਕੀ ਸਰਬਤਰ ਭੁਖੈ ਕੀ ਸਰਬਤਰ ਤਰਾਣੈ ਕੀ ਸਰਬਤਰ ਪ੍ਰਾਣੈ ਕੀ ਸਰਬਤਰ ਦੇਸਾ ਕੀ ਸਰਬਤਰ ਵੀਸੈ। ਕੀ ਸਰਬਤਰ ਮਾਨੈ ਸਦੈਵੰ ਪ੍ਰਧਾਨੈ ਕੀ ਸਰਬਤਰ ਜਾਪੈ ਕੀ ਸਰਬਤਰ ਥਾਪੈ। ਕੀ ਸਰਬਤਰ ਮਾਨੈ ਕੀ ਸਰਬਤਰ ਮਾਨੈ। ਕੀ ਸਰਬਤਰ ਇੰਦਰੈ ਕੀ ਸਰਬਤਰ ਚੰਦਰੈ। ਸਰਬੰ ਕਲੀਮੈ ਕੀ ਪਰਮ ਫਹੀਮੈ ਕੀ ਅਕਲ ਲਾਮੈ ਕੀ ਸਾਹਿਬ ਕਲਾਮੈ ਕੀ ਹੁਸਨਲ ਬਜੁਐ ਤਮਾਮ ਰਜੁਐ। ਹਮੀਸਲ ਸਲਾਮੈ ਸਲਿਖਤ ਮਦਾਮੈ ਗਰੀਮਲ ਸਿਸਤਾ ਗਰੀਬਲ ਪ੍ਰਸਤਾ ਬਲਿੰਦਲ ਮਕਾਨੈ ਜ਼ਮੀਨਲ ਜਮਾਨੈ। ਤਮੀਜਲ ਤਮਾਮੈ ਰਿਅਲ ਦਾਨੈ ਹਰੀਫਲ ਜੀਮੈ ਰਜਾਇ ਕੁਝ ਕੀਨਾ ਨੇਕਲ ਤਰੰਗੈ ਪੀਦਾ ਭੰਗੈ। ਅਜੇਜਲ ਨਵਾਜੈ ਗਨੀਮਲ ਖਿਰਾਜੈ ਨਿਰਕ ਸਰੂਪੈ ਤ੍ਰਿਮੁਕਤ ਊਤੈ ਪ੍ਰਭੁਗਤ ਪ੍ਰਵਾਹ ਸੁਜੁਗਤ ਸਦਾ ਹੈ ਸਦੈਵੰ ਸਰੂਪੈ ਭੇਦੀ ਅਨੂਪੈ ਸਮਸਤ ਪਰਾਜੈ ਸਦਾ ਸਰਬ ਸਾਜੈ ਸਮਸਤਲ ਸਲਾਮੈ ਸਦੈਵ ਲਕਾਮੈ। ਨਿਰਬਾਧ ਸਰੂਪੈ ਗਾਦ ਹੈ ਅਨੂਪੈ ਓੰ ਆਦ ਰੂਪੇ ਨਾਦ ਸਰੂਪੈ ਨੰਗੀ ਨਾਮੇ ਤ੍ਰਿਭੰਗੀ ਤ੍ਰਿਕਾਮੇ। ਤ੍ਰਿਬਰੰਗ ਤ੍ਰਿਬਾਦੇ ਅਗੰਜੇ ਅਗਾਦੇ ਸੋਭੰ ਸਰਬਾਗੇ ਸਰਬਾ ਅਨੁਰਾਗੇ ਤ੍ਰਿਭੁਗਤ ਸਰੂਪੈ ਛਿਜੈ ਛੂਤੈ। ਕਿ ਨਰਕੰ ਪ੍ਰਣਾਸੈ ਬਿਰਥੁਲ ਪ੍ਰਵਾਸੈ ਨਿਰਕਤ ਪ੍ਰਵਾਸ ਸਦੈਵ ਸਦਾ ਸਰੂਪੈ ਪ੍ਰਜੁਗਤ ਅਨੂਪੈ। ਚਾਚਰੀ ਛੰਦ ਭੰਗ ਨੰਗ ਪੇਖ ਲੇਖ ਭਰਮ ਕਰਮ ਨਾਦ ਜੁਗਾਦ ਜਹ ਬੈ ਭੂਤ ਦੂਤ। ਅਨਾਸ ਦਾਸ ਤੰਦ ਬੰਧ ਭਗਤ ਬਰਤ ਨਾਸ ਪ੍ਰਕਾਸ਼ਨ ਚਿੰਤ ਸੁਨਿੰਤ ਲੇਖੈ ਦੇਖੈ ਲੇਖ ਪੇਖੈ ਢਾਹੈ ਗਾਇ। ਅਸੰਭ ਗਮ ਨੀਲ ਨਾਦ ਨਿਤ ਸੁਨਿਤ ਜਾਦ ਹੈ ਆਜ਼ਾਦ ਚਰਪਟ ਸ਼ੰਤੋ ਪ੍ਰਸਾਦ।
ਸਰਵੰ ਹੰਤਾ ਸਰਵੰ ਹੰਤਾ ਸਰਵੰ ਖਿਆਤਾ ਸਰਵੰ ਗਿਆਤਾ ਸਰਵੰ ਹਰਤਾ ਸਰਵੰ ਕਰਤਾ ਸਰਵੰ ਪ੍ਰਾਣ ਸਰਵੰ ਤਰਾਣ ਸਰਵੰ ਕਰਮੰ ਸਰਵੰ ਧਰਮੰ ਸਰਵੰ ਜੁਗਤਾ ਸਰਵੰ ਮੁਕਤਾ ਸਾਵਲ ਸ਼ੰਤੋ ਪ੍ਰਸਾਦ। ਨਮੋ ਨਰਕ ਨਾਸੇ ਸਦੈਵੰ ਪ੍ਰਕਾਸੇ ਨੰਗ ਸਰੂਪੇ ਭੰਗੰ ਵਭੂਤੇ ਪ੍ਰਮਾਤੰ ਪ੍ਰਮਾਥੇ ਸਦਾ ਸਰਵ ਸਾਥੇ। ਅਗਾਧ ਸਰੂਪੇ ਨਿਰਵਾਦ ਭੂਤੇ ਨੰਗੇ ਨਾਮੇ ਦਰਭੰਗੇ ਤਰਕਾਮੇ ਨਿਰਭੰਗੀ ਸਰੂਪੇ ਸਰਬੰਗੀ ਨੋਪੇ। ਨਾ ਪੁੱਤਰੈ ਨਾ ਪੁੱਤਰੈ ਨਾ ਸਤਰੈ ਨਾ ਮਿੱਤਰੈ ਨਾ ਤਾਤੈ ਨਾ ਮਾਤੈ ਨਾ ਜਾਤੈ ਨਾ ਪਾਤੈ ਨਿਰਸਾਕੰ ਸਰੀਕਾ ਮਿਤੋ ਮੀਕੈ। ਸਦੈਵੰ ਪ੍ਰਵਾਹ ਅਜੈ ਹੈ ਅਜਾ ਹੈ ਭਗਵਤੀ ਸ਼ੰਤੋ ਪ੍ਰਸਾਦ। ਕਿ ਜਾਹਰ ਜਹੂਰ ਕਿ ਹਾਜ਼ਰ ਹਜੂਰ ਮੇਸਰ ਸਲਾਮ ਸਮਸਤਲ ਕਲਾਮ ਸਾਹਿਬ ਦਿਮਾਗ ਹੁਸਨਲ ਚਰਾਗ। ਕਾਮਲ ਕਰੀਮ ਕੇ ਰਾਜ ਕਰੀਮ ਕੇ ਰੋਜੇ ਦੇਂਦਾ ਕੇ ਰਾਜ ਕਰੇਂਦਾ ਕਰੀਮਲ ਕਮਾਲ ਹੁਸਨਲ ਜਮਾਲ ਗਨੀਮਲ ਖਿਰਾਜ ਗਰੀਬਲ ਨਿਵਾਜ। ਹਰੀ ਫਲਸ ਕਹਿ ਰਸਨ ਕਹਿ ਕਲੰਕੰ ਪ੍ਰਣਾਸ ਸਮਸਤ ਨਿਵਾਸ ਗੰਜਲ ਗਨੀ ਮਰ ਜਾਇ ਰਹੀਮ। ਸਮਸਤਲ ਜਬਾ ਕੇ ਸਾਹਿਬ ਕਿਰਾ ਕਿ ਨਰਕੰ ਪ੍ਰਣਾਸ ਬਸਤਲ ਨਿਵਾਸ ਸਰਬਲ ਗਵਾਨ ਮਿਸਲ ਰਵਾਨ। ਤਮਾਮਲ ਤਮੀਜ ਸਮਸਤਲ ਅਜੀਜ ਪਰਮ ਪਰਮੇਸ਼ ਸਮਸਤਲ ਅਦੀਸ ਦਿਸਲ ਲੇਖ ਮਿਸਲ ਅਵੇਖ। ਜਮੀਨਲ ਜਮਾਇ ਮੈਂ ਕਲੇ ਮਾਹ ਕਰੀਮਲ ਕਮਾਲ ਜੁਰੇ ਜਮਾਲ ਕੰਚਨ ਪ੍ਰਕਾਸ਼ ਕਮਿਤੋ ਸੁਬਾਸ। ਕਿ ਅਜਬ ਸਰੂਪ ਕਿਮਤੋ ਊਤ ਕਿਮਤੋ ਬਸਾ ਕੇ ਆਤਮ ਪ੍ਰਭਾ ਕੰਚਲ ਨਾਗ ਕਿਮਤੋ ਪੰਗ। ਮਦਵਾਰ ਸ਼ੰਤੋ ਪ੍ਰਸਾਦ ਮਨ ਮਨ ਪ੍ਰਣਾਮ ਗੁਣਗਨ ਮੁਦਾ ਮਰ ਬਰ ਗੰਜ ਹਰ ਨਰ ਪਰਪੰਜ। ਅਨਗਨ ਪ੍ਰਣਾਮ ਮਨ ਮਨ ਸਲਾਮ ਹਰ ਨਰ ਖੰਡ ਬਰ ਨਰ ਮੰਡਨ ਪਵਨਾਸ। ਮਨ ਮਨ ਪ੍ਰਕਾਸ਼ ਗੁਣ ਗਨ ਪ੍ਰਣਾਮ ਜਲ ਥਲ ਮੁਦਾਮ ਅਨਛਜ ਅੰਗ ਅਸਨ ਪੰਗ ਉਪਮਾ ਪਾਰ ਗਤ ਮੇ ਤੁਦਾਰ। ਜਲ ਥਲ ਮੰਡ ਦਿਸ ਵਿਸ ਬਨ ਜਲ ਥਲ ਮਹੰਤ ਦਿਸ ਵਿਸ ਬੇਅੰਤ ਪਵਨਾਸ ਤਿਰ ਤੁਰ ਤੁਰਾਸ ਜਾਨ ਬਾਹੋ ਏਕੈ ਸਦਾਉ। ਓੰਕਾਰ ਆਦ ਕਥਨੀ ਨਾਦ ਖਲ ਖੰਡ ਖਿਆਲ ਗੁਰਬਰ ਕਾਲ ਕਰ ਕਰ ਪ੍ਰਣਾਮ ਚਿਤ ਚਰਨ ਨਾਮ। ਅਨਛ ਜਗਾਤ ਅਜਿ ਜਨ ਬਾਤਨ ਚੰਜ ਗਾਤ ਅਨ ਰੰਜ ਬਾਤਨ ਟੁੱਟ ਭੰਡਾਰਨ ਛਟ ਬਾਰ ਢੀਠ ਧਰਮ ਅਤ ਢੀਠ ਕਰਮ। ਅਣਬਰਨ ਅਨੰਤ ਦਾਤਾ ਮਹੰਤ ਹਰ ਬੋਲ ਮਨਾ ਸ਼ੰਤ ਪ੍ਰਸਾਦ। ਕਰਨਾਲੈ ਅਰ ਕਾਲੈ ਖੰਡਨੈ ਮਹਿ ਮੰਡਨੈ ਜਗਤੀਸ਼ਰ ਪਰਮੇਸ਼ਰ ਕਲ ਕਾਰਨੈ ਸਰਬ ਵਾਰਨੈ। ਜਿਰਤੀ ਤਰਨੈ ਜਗ ਕੇ ਕਰਨੈ ਮਨ ਮਾਨੈ ਜਗ ਜਾਣੈ ਸਰਬੰ ਪਰੈ ਸਰਬੰ ਕਰੈ ਸਰਪਾਸੈ ਸਰਬਨਾਸੈ ਕਰਣਾ ਕਰੈ ਸੰਭਰੈ। ਸਰਵੇਸ਼ਰੈ ਜਗਤੀਸ਼ਰੈ ਬ੍ਰਹਮੰਡ ਸੈ ਖਲ ਖੰਡ ਸੈ ਪਰਤੀ ਪਰੈ ਕਰਣਾ ਕਰੈ ਜਪਾ ਜਪੈ ਥਪਾ ਥਪੈ। ਅਕਿਰਤਾ ਕਿਰਤਾ ਮਿਰਤਾ ਮਿਰਤ ਹੈ ਅਮਿਰਤਾ ਮਿਰਤਾ ਕਰਣਾ ਕਿਰਤਾ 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 ਧਰਣੀ ਤਿਰਤਾ ਤੀਸ਼ਰੈ ਪਰਮੇਸ਼ਰੈ ਕਿਰਤਾ ਕਿਰਤਾ ਮਿਰਤਾ ਮਿਰਤਾ। ਅਜਬਾ ਕਿਰਤਾ ਮਿਰਤਾ ਮਿਰਤਾ ਨਰਨਾਇਕਾ ਖਲਕਾਇਕਾ ਸੰਭਰੈ ਕਰਨਾਲੈ ਨਿਰਪਨਾਇਕਾ।
ਸਰਬ ਪਾਏ ਕੈ ਪਵ ਗੰਜਨ ਹੈ ਅਰ ਗੰਜਨ ਰਿਪਤਾਪਨ ਜਪ ਜਾਪਨ ਹੈ। ਅੰਕਲੰ ਕਿਰਤੈ ਸਰਬਾ ਕਿਰਤੈ ਕਰਤਾ ਕਰੈ ਹਰਤਾ ਹਰ ਹੈ ਪਰਮਾਤਮਾ ਸਰਬਾਤਮਾ। ਆਤਮ ਬਸ ਹੈ ਜਸ ਕੀ ਜਸ ਹੈ। ਭੁਜੰਗ ਪ੍ਰਿਆਦ ਛੰਦ। ਨਮੋ ਸੂਰਜ ਸੂਰਜੇ ਨਮੋ ਚੰਦਰ ਚੰਦਰੇ ਨਮੋ ਰਾਜ ਰਾਜੇ ਨਮੋ ਇੰਦਰ ਇੰਦਰੇ ਨਮੋ ਦਕਾਰੇ ਨਮੋ ਤੇਜ ਤੇਜੇ ਨਮੋ ਬਰਿੰਦ ਬਰਿੰਦੇ ਨਮੋ ਬੀਜ ਬੀਜੇ ਨਮੋ ਰਾਸਤੰ ਤਾਮਸੰ ਸਾਧ ਰੂਪੇ ਨਮੋ ਪਰਮ ਤਤੰ ਅਤਤੰ ਸਰੂਪੇ ਨਮੋ ਜੋਗ ਜੋਗੇ ਨਮੋ ਗਿਆਨ ਗਿਆਨੇ ਨਮੋ ਮੰਤਰ ਮੰਤਰੇ ਨਮੋ ਧਿਆਨ ਧਿਆਨੇ ਨਮੋ ਯੁੱਧ ਯੁੱਧੇ ਨਮੋ ਗਿਆਨ ਗਿਆਨੇ ਨਮੋ ਭੋਜ ਭੋਜੇ ਨਮੋ ਪਾਨ ਪਾਨੇ ਨਮੋ ਕਲਹ ਕਰਤਾ ਨਮੋ ਸੰਤ ਰੂਪੇ ਨਮੋ ਇੰਦਰ ਇੰਦਰੇ ਨਾਦੰ ਬਭੂਤੇ ਕਲੰਕਾਰ ਰੂਪੇ ਅਲੰਕਾਰ ਅਲੰਕੇ ਨਮੋ ਆਸ ਆਸੇ ਨਮੋ ਬਾਕ ਬੰਕੇ ਭੰਗੀ ਸਰੂਪੇ ਨੰਗੀ ਨਾਮੇ ਤਰਭੰਗੀ ਤਰਕਾਲੇ ਨੰਗੀ ਅਕਾਮੇ। ਏਕ ਅਛਰੀ ਛੰਦ। ਅਜੈ ਅਲੈ ਅਭੈ ਅਬੈ ਅਭੂ ਅਜੋ ਨਸ ਕਸ ਅਗੰਜ ਬੰਜ ਲਖ ਬਖ ਕਾਲ ਦਿਆਲ ਲੇਖ ਭੇਖ ਅਨਾਮ ਕਾਮ ਗਾਹ ਟਾਹ ਨਥ ਪ੍ਰਮਥ ਜੋਨੀ ਅਮੋਨੀ ਨ ਰਾਗੇ ਨ ਰੰਗੇ ਨ ਰੂਪੇ ਨ ਰੇਖੇ ਅਕਰਮੰ ਭਰਮੰ ਜੇ ਲੇਖੇ। ਭੁਜੰਗ ਪ੍ਰਿਆਦ ਛੰਦ। ਨਮਸਤਲ ਪ੍ਰਣਾਮੇ ਸਮਸਤਲ ਪ੍ਰਣਾਸੇ ਅਗੰਜਲ ਨਾਮੇ ਸਮਸਤਲ ਨਿਵਾਸੇ ਨਿਰਕਾਮੰ ਭੂਤੇ ਸਮਸਤਲ ਸਰੂਪੇ ਕੁਕਰਮੰ ਪ੍ਰਣਾਸੀ ਸੁਧਰਮ ਭੂਤੇ ਸਦਾ ਸਚਦਾਨ ਸਤਰੰਗ ਪ੍ਰਣਾਸੇ ਕਰਿਮਲ ਕੁਲਿੰਦਾ ਸਮਸਤਲ ਨਿਵਾਸੀ। ਅਜਾਇਬ ਭੂਤੇ ਗਜਾਇਬ ਗਨੀ ਮੈਂ ਹਰੀਆਂ ਕਰੀਆਂ ਕਰੀ ਮਲ ਰਹੀ ਮੈਂ। ਚਤਰ ਚੱਕਰਵਰਤੀ ਚਤਰ ਚੱਕਰ ਭੁਗਤੇ ਸਵਯੰ ਭਵ ਸੁਭੰ ਸਰਵਦਾ ਸਰਬ ਜੁਗਤੇ ਦੁਕਾਲੰ ਪ੍ਰਣਾਸੇ ਦਿਆਲੰ ਸਰੂਪੇ ਸਦਾਂਗ ਸੰਗੇ ਭੰਗੰ ਵਿਭੂਤੇ।